10 IPS ਫੁੱਲ ਕਰਪਸ਼ਨ ਕਰੀ ਜਾਂਦੇ ਆ ਤੇ ਇਹ ਨੰਬਰ ਲੱਗਣ ਵਾਲਾ ਹੈ। ਉਹ ਪਹਿਲਾ ਹਰਚਰਨ ਸਿੰਘ Bhullar ਫੜ, ਅਜੇ ਹੁਣ ਸੀਬੀਆਈ ਨੋਟਿਸ ਕਰੂਗੀ ਕਿਹਨੂੰ ਕਿਹਨੂੰ ਕਰਦੀ ਹੈ, ਸੰਮਣ ਉਹਨਾਂ ਨੇ ਕਰਤੇ ਸ਼ੁਰੂ।
ਇਹ ਫਿਰ ਰੋਕਿਆ ਕਿਵੇਂ ਜਾ ਸਕਦਾ ਕਰਪਸ਼ਨ ਨੂੰ?
ਇਹ ਰੁਕਦਾ ਹੀ ਨਹੀਂ।
ਫਿਰ ਕਰਪਸ਼ਨ ਮੁਕਤ ਪੰਜਾਬ ਕਿਵੇਂ ਬਣੇਗਾ ਜੇ ਰੋਕ ਹੀ ਨਹੀਂ ਸਕਦਾ ਤਾਂ?
ਇਹ ਡਿਊਟੀ ਦੇ ਨਾਲ ਬਾਈ ਜੀ, ਡਿਊਟੀ ਦੇ ਨਾਲ ਇਹ ਫਰਜ਼ ਸਮਝਦੇ ਆ ਵੀ ਅਸੀਂ ਡਿਊਟੀ ਕਰਕੇ ਆਏ, ਅਸੀਂ ਪੈਸੇ ਵੀ ਲੈਣੇ ਆ। ਮੈਂ ਇੱਥੇ ਸਿਟੀ ਮਲੋਟ ਹੌਲਦਾਰ ਹੁੰਦਾ ਸੀ ਉਦੋਂ, ਇੱਥੇ ਇੱਕ ਸਰਕਾਰੀ ਵਕੀਲ ਲੱਗ ਗਿਆ, ਉਹ ਮੈਨੂੰ ਕਹਿੰਦਾ ਵੀ 7-8 ਮਿਸਲਾਂ ਹੈ ਤੇ ਇਹਦੇ ਹਿਸਾਬ ਨਾਲ ਉਦੋਂ 300 ਰੁਪਏ ਮਿਸਲ ਦਾ ਹੁੰਦਾ ਸੀ, 2000 ਦੀ ਗੱਲ ਹੈ। ਉਹ ਕਹਿੰਦਾ ਵੀ ਉਹ ਬਿੱਲ ਦੇ ਆ ਮੇਰਾ ਮੈਡੀਕਲ ਤੇ। ਮੈਂ ਕਿਹਾ ਚਲੋ ਜਾਂਦਾ। ਮੈਂ ਜਦੋਂ ਗਿਆ, ਮੈਂ ਤਾਂ ਕਿਹਾ 2-400 ਰੁਪਏ ਹੋਊਗਾ। ਉਹ ਕਹਿੰਦੇ ਜੀ ਨਹੀਂ ਜੀ, ਬਿੱਲ ਤਾਂ ਇਹਦਾ 5600 ਰੁਪਏ। ਮੈਂ ਕਿੱਥੋਂ ਦੇਵਾਂ?
ਮਤਲਬ ਕਿ ਇਕੱਲੇ ਆਮ ਲੋਕ ਨਹੀਂ, ਇਹਦੇ 'ਚ ਅਧਿਕਾਰੀ ਵੀ ਕਰਪਸ਼ਨ ਦੇ ਸ਼ਿਕਾਰ ਹੁੰਦੇ ਨੇ।
ਬਿਲਕੁਲ। ਕੁੜੀਆਂ ਐਸਐਚਓ ਲੱਗਦੀਆਂ ਨਾ, ਇਹ ਜ਼ਿਆਦਾ ਕਰਪਸ਼ਨ ਕਰਦੀਆਂ ਕਿਉਂਕਿ ਸ਼ੱਕ ਨਹੀਂ ਕਰਦੀ ਯਾਰ ਕੁੜੀ ਹੈ।
ਆਮ ਲੋਕਾਂ ਦੀ ਤਾਂ ਧਾਰਨਾ ਹੈ ਕਿ ਮਹਿਲਾ ਐਸਐਚਓ ਕੱਟ ਲੈਂਦੇ ਆ।
ਉਹ ਕੁੜੀ ਮੋਗੇ ਦੇ ਵਿੱਚ, ਉਹ ਕੁੜੀ ਭਗੌੜੀ ਸੀਗੀ ਐਸਐਚਓ, ਉਹ ਪੇਸ਼ ਹੋ ਗਈ ਨਾ ਕਿ ਬਈ ਯਾਰ ਇਹ ਗੱਲ ਤਾਂ ਨਾ ਕਰੋ ਯਾਰ, ਸਾਰਾ ਕੁਝ ਹੀ ਬਸ ਖਤਮ ਹੋਇਆ ਪਿਆ ਕੰਮ ਯਾਰ। ਕਰਪਸ਼ਨ ਮਹਿਕਮੇ 'ਚ ਬਹੁਤ ਬਹੁਤ ਕਰਪਸ਼ਨ ਹੈ, ਲੇਡੀਜ਼ ਵੀ ਬਹੁਤ ਕਰਪਸ਼ਨ ਕਰਦੀ ਹੈ। ਆਹ ਹੁਣ ਥੋੜੇ ਦਿਨ ਹੋ ਗਏ, ਇੱਕ ਗੁਰਦਾਸਪੁਰੋਂ ਇੰਸਪੈਕਟਰ ਫੜ ਲਈ। ਸਰਕਾਰੀ ਵਕੀਲ ਜਿਹੜਾ ਸਾਡਾ ਚਲਾਨ ਪੇਸ਼ ਕਰਨ ਦੀ 7-7, 8-8 ਹਜ਼ਾਰ ਰੁਪਈਆ ਲੈ ਜਾਂਦੇ ਆ। ਜੇ ਇੱਕ ਤਫਤੀਸ਼ੀ ਅਫਸਰ ਕੋਲੇ 5-7 ਮਿਸਲਾਂ ਆ ਗਈਆਂ ਤੇ ਫਿਰ 5 ਨੂੰ ਗੁਣਾ ਕਰ ਲਓ, 5 ਨਾਲ 7 ਨਾਲ 7 5 35,000 ਕਿੱਥੋਂ ਦੇਣਗੇ? ਉਹ ਲੋਕਾਂ ਦੀਆਂ ਜੇਬਾਂ ਪਾੜਨਗੇ, ਲੋਕਾਂ ਦੀਆਂ ਜੇਬਾਂ ਹੀ ਪਾੜਨੀਆਂ ਨਾ, ਆਪਦੀ ਤਨਖਾਹ ਚੋਂ ਤਾਂ ਦੇਣਾ ਨਹੀਂ। ਜੇ ਸਾਡੀ ਆਪਦੀ ਤਨਖਾਹ ਚੋਂ ਦੇਵਾਂ ਤੇ ਜਵਾਕ ਭੁੱਖੇ ਮਰਨਗੇ। ਇਸ ਕਰਕੇ ਕਾਰਨ ਹੈ ਐਸਐਚਓ ਨੂੰ 200 ਲੀਟਰ ਤੇਲ ਮਿਲਦਾ ਸਿਟੀ ਏਰੀਏ ਨੂੰ, 250 ਮਿਲਦਾ ਸਦਰ ਨੂੰ, ਪਿੰਡਾਂ ਵਾਲੇ ਨੂੰ, ਤੇ ਹੌਲਦਾਰ ਤੋਂ ਲੈ ਕੇ ਸਬ ਇੰਸਪੈਕਟਰ ਤੱਕ ਜਿਹੜੇ ਗਸ਼ਤ ਕਰਦੇ ਉਹਨਾਂ ਨੂੰ ਤਾਂ ਮਿਲਦਾ ਹੀ ਨਹੀਂ। ਉਹ ਕਿੱਥੋਂ ਕਰਨਗੇ? ਜੇ ਹੁਣ ਰਾਤ ਨੂੰ, ਬਿਲਕੁਲ, ਜੇ ਹੁਣ ਰਾਤ ਨੂੰ ਗਸ਼ਤ ਲੱਗ ਗਈ, ਜੇ ਉਹਨਾਂ ਨੇ 4 ਮਹੱਲੇ ਕੱਢਤੇ ਤਾਂ ਫਿਰ ਭਾਈ ਤੇਲ ਤਾਂ ਮੱਚੂਗਾ।
ਉਹ ਪੱਲਿਓਂ ਵਾਲਦੇ ਆ।
ਫਿਰ ਜੇ ਕੋਈ ਦਰਖਾਸਤ ਆ ਗਈ ਤੇ ਦਰਖਾਸਤ ਤੇ ਜਾਣਾ ਹੈ ਤੇ ਉਹ ਉੱਥੇ ਫਿਰ ਤੇਲ ਤਾਂ ਮੱਚੂਗਾ ਨਾ, ਜਾਵਾਂਗੇ ਫਿਰ ਉਹ ਜੇਬਾਂ ਪਾੜਨਗੇ ਆਪਣੀਆਂ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਡੀਆਈਜੀ ਹਰਚਰਨ ਸਿੰਘ Bhullar ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਪੁਲਿਸ ਤੇ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਪੰਜਾਬ ਸਰਕਾਰ ਤੇ ਵੀ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਸੀ ਕਿ ਅਸੀਂ ਕਰਪਸ਼ਨ ਮੁਕਤ ਪੰਜਾਬ ਬਣਾਤਾ, ਪਰ ਇੰਨਾ ਵੱਡਾ ਕੇਸ ਆਉਣ ਦੇ ਸਾਹਮਣੇ ਕੀ ਲੱਗਦਾ ਕਿ ਪੰਜਾਬ ਸੱਚਮੁੱਚ ਕਰਪਸ਼ਨ ਮੁਕਤ ਹੋ ਗਿਆ? ਉਸੇ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਪੁਲਿਸ ਅਧਿਕਾਰੀ ਚੌਧਰੀ ਕ੍ਰਿਸ਼ਨ ਲਾਲ ਜੀ ਨੇ। ਬਾਈ ਜੀ, ਸਵਾਗਤ ਹੈ RMB television ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਕਰਪਸ਼ਨ ਮੁਕਤ ਪੰਜਾਬ ਬਣਾਤਾ ਹੈ, ਜੋ ਇਹ ਕੇਸ ਡੀਆਈਜੀ ਵਾਲਾ ਸਾਹਮਣੇ ਆਇਆ, ਜੇ ਇਹਨੂੰ ਦੇਖੀਏ ਤਾਂ ਕੀ ਲੱਗਦਾ ਹੈ ਕਿ ਸੱਚਮੁੱਚ ਕਰਪਸ਼ਨ ਮੁਕਤ ਪੰਜਾਬ ਬਣ ਚੁੱਕਿਆ ਹੈ?
ਦੇਖੋ ਜੀ, Bhullar ਸਾਹਿਬ ਦੀ ਗ੍ਰਿਫਤਾਰੀ ਤੋਂ ਤਾਂ ਜਮਾਂ ਹੀ ਕਲੀਅਰ ਹੀ ਹੋ ਗਿਆ ਵੀ ਸੱਚਮੁੱਚ ਹੀ ਬਣ ਗਿਆ, ਠੀਕ ਹੈ ਨਾ। ਪਰ ਜਿਹੜਾ Bhullar ਸਾਹਿਬ ਦਾ ਸਿਸਟਮ ਆ ਨਾ, ਇਹ ਸਿਸਟਮ ਅਜੇ ਹੋਰ ਚੱਲਣਾ ਹੈ। ਇਹ ਸੀਬੀਆਈ, ਇਹ ਆਪਣੀ ਪੰਜਾਬ ਪੁਲਿਸ ਨਹੀਂ ਜਾਂ ਕੋਈ ਵਿਜੀਲੈਂਸ ਆ ਵੀ ਇੱਕੇ ਵਾਰੀ ਗੋਲ ਕਰਕੇ ਰੱਖ ਦੇਣਗੇ। ਸੀਬੀਆਈ ਇੱਕ ਸੈਂਟਰ ਦੀ ਉਹ ਹੈ ਬਿਊਰੋ, ਤੇ ਉਹਨਾਂ ਨੇ ਜਿਹੜਾ ਸਿਸਟਮ ਨਾ ਸਟੈਪ ਬਾਈ ਸਟੈਪ ਲੈ ਕੇ ਜਾਣਾ। ਹੁਣ ਜਿਵੇਂ ਕੱਲ੍ਹ ਇੱਕ ਲੋਕਰ ਖੋਲ੍ਹ ਲਿਆ ਉਹਨਾਂ ਨੇ, 7, 6 ਤੋਂ 7 8 ਲੋਕਰ ਦੱਸਿਆ ਉਹਨਾਂ ਨੇ। ਇਹ ਜਿਵੇਂ ਜਿਵੇਂ ਲੋਕਰ ਖੋਲ੍ਹੀ ਜਾਣਗੇ ਨਾ, ਉਵੇਂ ਉਵੇਂ ਕਰਪਸ਼ਨ ਦਾ ਪਤਾ ਲੱਗੀ ਜਾਊ ਵੀ ਇਸ ਲੋਕਰ 'ਚ ਕੀ ਹੈ, ਇਸ ਲੋਕਰ 'ਚ ਕੀ ਹੈ। ਲਾਸਟ ਦੇ ਉੱਤੇ ਜਦੋਂ ਇਹਨਾਂ ਦੀ ਤਫਤੀਸ਼ ਖਤਮ ਹੋ ਗਈ, ਉਦੋਂ ਸੀਬੀਆਈ ਨੇ ਪੀਸੀ ਕਰ ਦੇਣੀ ਹੈ, ਠੀਕ ਹੈ, ਪ੍ਰੈਸ ਕਾਨਫਰੰਸ ਕਰ ਦੇਣਗੇ ਵੀ ਇਹਦੇ ਕੋਲੋਂ ਆਹ ਚੀਜ਼ ਅਸੀਂ ਫੜੀ ਹੈ। ਤੇ ਹੁਣ ਵੱਡੇ ਸਵਾਲ ਤਾਂ ਮਾਨ ਸਾਹਿਬ ਤੇ ਖੜੇ ਹੁੰਦੇ ਆ ਨਾ ਵੀ ਰੋਪੜ ਦੇ ਵਿੱਚ ਜਿਹੜਾ ਡੀਆਈਜੀ ਤੁਸੀਂ ਲਾਤਾ, ਰੋਪੜ ਦੇ ਵਿੱਚ ਨਾ ਵੱਡੀਆਂ ਚੀਜ਼ਾਂ ਇਹ ਦੇਖੀਆਂ ਗਈਆਂ, ਇੱਕ ਤਾਂ ਉਹਤੇ ਮਾਈਨਿੰਗ ਹੈ, ਇੱਕ ਸਕ੍ਰੈਪ, ਹੋਰ ਵੀ ਬਹੁਤ ਸਿਸਟਮ ਹੈ। ਜਿਵੇਂ ਕੱਲ ਮੈਂ ਉਹਨਾਂ ਨੂੰ ਆਈਡਲ ਮੰਨਦਾ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ, ਕੱਲ ਮੈਂ ਉਹਨਾਂ ਦੀ ਵੀ interview ਸੁਣੀ ਸੀ, ਉਹ ਕਹਿੰਦੇ ਇੱਕ ਵਾਰੀ ਮੈਨੂੰ ਵੀ ਲਾਇਆ ਸੀ, ਮੈਨੂੰ ਵੀ ਕਹਿੰਦੇ ਸੀ ਵੀ ਜਾ ਕੇ ਚਾਰਜ ਲਓ, ਤੇ ਕਹਿੰਦਾ ਮੈਨੂੰ ਇੰਟੈਲੀਜੈਂਸ ਜਿਹੜੇ ਸਾਡੇ ਆਫੀਸਰ ਸੀਗੇ ਏਡੀਜੀਪੀ, ਉਹਨਾਂ ਨੇ ਕਿਹਾ ਵੀ ਤੁਹਾਨੂੰ ਕੰਗ੍ਰੈਚੁਲੇਸ਼ਨ ਤੇ ਜਾ ਕੇ ਉਹ ਕਹਿੰਦਾ, ਪਰ ਉੱਥੇ ਮੇਰੀ ਹਾਜ਼ਰੀ ਨਹੀਂ ਪਈ, ਕਿਉਂਕਿ ਜਿਹੜਾ ਉੱਥੇ ਜੇਕਰ ਆਪਾਂ ਕਹੀਏ ਨਾ ਵੀ ਜਿਹੜਾ ਕਰਪਸ਼ਨ ਦੇਣ ਵਾਲਾ, ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਦਾ ਵੀ ਦਬਾਅ ਸਰਕਾਰ ਦੇ ਉੱਤੇ। ਉਹਨਾਂ ਨੇ ਜਦੋਂ ਪਤਾ ਲੱਗ ਗਿਆ, ਉਹ ਕਹਿੰਦੇ ਵੀ ਕੁੰਵਰ ਵਿਜੇ ਪ੍ਰਤਾਪ ਆ ਗਿਆ, ਉਹ ਸਾਰਾ ਕੁਝ ਬੰਦ ਕਰੂ। ਉਹ ਕਹਿੰਦਾ ਵੀ ਮੇਰੀ ਉੱਥੇ ਪੋਸਟਿੰਗ ਜ਼ਰੂਰ ਹੋ ਗਈ ਸੀ, ਪਰ ਮੈਨੂੰ ਜੁਆਇਨ ਨਹੀਂ ਕਰਨ ਦਿੱਤਾ। ਇਹਦਾ ਮਤਲਬ ਫਿਰ ਸਰਕਾਰਾਂ ਰਲੀਆਂ।
ਇਸ ਕੇਸ ਤੋਂ ਬਾਅਦ ਪੰਜਾਬ ਪੁਲਿਸ ਤੇ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਪੁਲਿਸ ਕਰਪਸ਼ਨ ਕਰਦੀ ਹੈ। ਕੀ ਲੱਗਦਾ ਕਿ ਪੰਜਾਬ ਪੁਲਿਸ ਸੱਚਮੁੱਚ ਕਰਪਸ਼ਨ ਕਰਦੀ ਹੈ, ਕਿਉਂਕਿ ਤੁਸੀਂ ਵੀ ਪੰਜਾਬ ਪੁਲਿਸ ਦੇ ਵਿੱਚ ਰਹੇ ਹੋ?
ਦੇਖੋ ਜੀ, ਪੰਜਾਬ ਪੁਲਿਸ ਦਾ ਜਿਹੜਾ ਕਰਪਸ਼ਨ ਹੈ ਨਾ, ਕੋਈ ਕੱਲੀ ਪੰਜਾਬ ਪੁਲਿਸ ਦੇ ਨਾਲ ਆਪਾਂ ਲਈਏ ਸਾਰੇ, ਮੈਂ ਤੁਹਾਨੂੰ ਮਹਿਕਮੇ ਦੱਸ ਦੂੰ ਸਾਰੇ ਵੀ ਮਹਿਕਮੇ ਦੇ ਵਿੱਚ ਜਿਹੜੇ ਸਿਵਲ ਦੇ ਮਹਿਕਮੇ ਉੱਥੇ ਕਰਪਸ਼ਨ ਕਿਵੇਂ ਹੈ।
ਮਤਲਬ ਸਾਰੇ ਪੰਜਾਬ 'ਚ ਸਾਰੇ ਮਹਿਕਮੇ 'ਚ ਕਰਪਸ਼ਨ ਚੱਲਦਾ?
ਬਿਲਕੁਲ ਜੀ ਬਿਲਕੁਲ। ਤੁਹਾਡੀ ਪੰਜਾਬ ਪੁਲਿਸ ਤਾਂ 18ਵੇਂ ਨੰਬਰ ਤੇ ਹੈ, 18ਵੇਂ ਨੰਬਰ ਤੇ ਪੰਜਾਬ ਪੁਲਿਸ ਹੈ, 17 ਤਾਂ ਹੋਰ ਮਹਿਕਮੇ ਪਏ ਆ ਜੀ। ਠੀਕ ਹੈ ਨਾ? ਹੁਣ ਚਲੋ ਆਪਾਂ ਪੁਲਿਸ ਤੇ ਛੇੜ ਹੀ ਲਿਆ, ਮੈਂ ਹੁਣ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਡੀਜੀਪੀ ਸਾਹਿਬ, ਕਾਂਗਰਸ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਕੈਮਰੇ ਲੱਗੇ ਸੀ, ਉਹਨਾਂ ਨੇ ਕਿਹਾ ਸੀ ਵੀ ਵਾਰਦਾਤਾਂ ਨੂੰ ਰੋਕਣ ਵਾਸਤੇ ਕੈਮਰੇ ਲਾਓ। ਉਹ ਕੈਮਰੇ ਡੀਜੀਪੀ ਸਾਹਿਬ ਨੇ ਕਹਿਤਾ ਸੀ ਐਸਐਚਓ ਤੇ ਡੀਐਸਪੀਆਂ ਨੂੰ ਤੇ ਐਸਐਸਪੀਆਂ ਨੂੰ ਵੀ ਕੈਮਰੇ ਲਾਓ ਹਰੇਕ ਸਬ ਡਿਵੀਜ਼ਨ। ਕੈਮਰੇ ਲੱਗੇ ਸੀ, ਉਹ ਕੈਮਰੇ ਐਸਐਚਓ ਨੇ ਲਵਾਤੇ, ਡਿਪਟੀਆਂ ਨੇ ਲਵਾਤੇ, ਸਬ ਡਿਵੀਜ਼ਨਾਂ ਡੀਐਸਪੀਆਂ ਨੇ। ਜਿਨ੍ਹਾਂ ਨੇ ਕੈਮਰੇ ਲਾਏ ਉਹ ਅਜੇ ਤੱਕ ਰੋਂਦੇ ਫਿਰਦੇ ਆ ਵੀ ਸਾਡੇ ਪੈਸੇ ਦਿਓ। ਉਹ ਫਿਰ ਜਿਹੜਾ 100 ਕਰੋੜ ਦਾ ਮੇਰਾ ਖਿਆਲ ਇਦੋਂ ਜ਼ਿਆਦਾ ਹੀ ਬਿੱਲ ਪਾਸ ਹੋ ਜਾਣਾ ਪੰਜਾਬ ਦੇ ਵਿੱਚ 100 ਕਰੋੜ ਰੁਪਈਏ ਦਾ, ਤਾਂ ਐਡਾ ਵੱਡਾ ਪੰਜਾਬ ਹੈ, 22-23 ਜ਼ਿਲ੍ਹੇ ਹੈ, ਤੇ ਇਹਦਾ ਮਤਲਬ ਇਹ ਹੈ ਵੀ ਜੇ ਸਾਰੇ ਜ਼ਿਲ੍ਹਿਆਂ 'ਚ ਕੈਮਰੇ ਲੱਗੇ ਹੋਣਗੇ, ਫਰਜ਼ੀ ਕੈਮਰੇ, ਤੇ ਫਿਰ ਉਹ ਜਿਹੜਾ ਬਿੱਲ ਪਾਸ ਹੋਇਆ ਉਹ ਕਿੱਥੇ ਗਿਆ? ਉਹ ਤਾਂ ਰੁਲਦੇ ਫਿਰਦੇ ਬਿੱਲ ਅਜੇ ਤੱਕ। ਕਈ ਐਸਐਚਓ ਬਦਲ ਗਏ, ਕਈ ਡੀਐਸਪੀ ਬਦਲ ਗਏ, ਉਹ ਕੈਮਰੇ ਵਾਲੇ ਰੋਂਦੇ ਫਿਰਦੇ ਆ। ਫਿਰ ਕਾਂਗਰਸ ਸਰਕਾਰ ਦੇ ਵਿੱਚ ਜਿਹੜਾ ਕੈਮਰਿਆਂ ਦਾ ਸਿਸਟਮ ਸੀ ਉਹ ਕਿੱਧਰ ਗਿਆ? ਇਹ ਵੀ ਬਹੁਤ ਵੱਡਾ ਘਪਲਾ ਹੈ।
ਆਪਾਂ ਆਮ ਖਬਰਾਂ ਸੁਣਦੇ ਹਾਂ ਕਿ ਆਹ ਐਸਐਚਓ ਰਿਸ਼ਵਤ ਲੈਂਦਾ ਫੜ ਲਿਆ, ਆਹ ਏਐਸਆਈ ਰਿਸ਼ਵਤ ਲੈਂਦਾ ਫੜ ਲਿਆ, ਪਰ ਵੱਡੇ ਅਫਸਰਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਕੀ ਕਾਰਵਾਈ ਕਰਨ ਵਾਲੇ ਵੀ ਵੱਡੇ ਅਫਸਰਾਂ ਤੋਂ ਡਰਦੇ ਨੇ ਜਾਂ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ?
ਦੇਖੋ ਜੀ, ਮੈਂ ਨਾ ਪਿਛਲੇ ਤੋਂ ਪਿਛਲੇ ਹਫਤੇ ਇੱਕ interview ਕੀਤੀ ਸੀ, ਮੇਰਾ ਲੋਕ ਆਵਾਜ਼ ਟੀਵੀ ਤੇ ਚੱਲੀ ਆ। ਉਹਦੇ ਵਿੱਚ ਮੈਂ ਕਿਹਾ ਸੀ ਵੀ 10 ਆਈਪੀਐਸ ਫੁੱਲ ਕਰਪਸ਼ਨ ਕਰੀ ਜਾਂਦੇ ਆ ਤੇ ਇਹ ਨੰਬਰ ਲੱਗਣ ਵਾਲਾ ਹੈ। ਹੁਣ ਕਹਿੰਦੇ ਨਾ ਜਿਹੜੀ ਮਾੜੇ ਦੀ ਜਨਾਨੀ ਹੋਵੇ ਨਾ, ਉਹ ਸਾਰਿਆਂ ਦੀ ਭਾਬੀ ਬਣ ਜਾਂਦੀ ਹੈ। ਹੁਣ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਜਿਹੜੇ ਪੋਸਟਾਂ ਪਾਉਂਦੇ ਆ ਜਾਂ ਜਿਹੜੇ ਲੀਡਰ ਸਾਹਿਬਾਨ, ਵੀ ਜਦੋਂ ਤੁਹਾਨੂੰ ਪਤਾ ਸੀ ਵੀ ਕਰਪਸ਼ਨ ਹੈ, ਫਿਰ ਤੁਸੀਂ ਡੀਆਈ ਸਾਹਿਬ ਦੇ, Bhullar ਸਾਹਿਬ ਦੇ ਉਦੋਂ ਕਿਉਂ ਨਾ ਖਿਲਾਫ ਬੋਲੇ?
ਇਹ ਜੇਰਾ ਚਾਹੀਦਾ ਬੋਲਣ ਵਾਸਤੇ। ਮੈਂ 10 ਆਈਪੀਐਸਾਂ ਦਾ ਕਿਹਾ ਸੀ, 10 ਆਈਪੀਐਸ ਨਾਂ ਨਹੀਂ ਦੱਸਣੇ। ਉਹ ਪਹਿਲਾ ਹਰਚਰਨ ਸਿੰਘ Bhullar ਫੜ। ਅਜੇ ਹੁਣ ਸੀਬੀਆਈ ਨੋਟਿਸ ਕਰੂਗੀ ਕਿਹਨੂੰ ਕਿਹਨੂੰ ਕਰਦੀ ਹੈ। ਜਦੋਂ ਵੀ ਨੋਟਿਸ ਹੋ ਗਿਆ, ਉੱਥੇ ਪੁੱਛ ਦੱਸ ਹੋਊਗੀ, ਸੰਮਣ ਉਹਨਾਂ ਨੇ ਕਰਤੇ ਸ਼ੁਰੂ। ਇਹਦਾ ਮਤਲਬ ਫਿਰ ਸਾਰੇ ਜਿੰਨੇ ਵੀ ਰੋਪੜ ਦੇ ਵਿੱਚ ਕੋਈ ਐਮਐਲਏ ਸਾਹਿਬਾਨ ਆ ਜਾਂ ਕੋਈ ਅਫਸਰ ਸਾਹਿਬਾਨ, ਸਾਰੇ ਕਰਪਟ ਹੋਣਗੇ ਉੱਥੇ। ਇਹ ਚੀਜ਼ ਹੈ।
ਠੀਕ। ਜੇ ਆਪਾਂ ਗੱਲ ਕਰੀਏ ਜਿਵੇਂ ਕਿ ਪੰਜਾਬ ਸਰਕਾਰ ਦੇ ਵਿੱਚ ਕਾਫੀ ਵੱਡੇ ਅਫਸਰ ਪਿਛਲੇ ਟਾਈਮਾਂ ਦੇ ਵਿੱਚ ਵੀ ਰਿਸ਼ਵਤਖੋਰੀ ਕਰਦੇ ਸੀ, ਕੀ ਪਹਿਲਾਂ ਨਾਲੋਂ ਕਰਪਸ਼ਨ ਘਟੀ ਆ ਜਾਂ ਪਹਿਲਾਂ ਨਾਲੋਂ ਵਧੀ ਆ?
ਦੇਖੋ ਜੀ, ਮਾਨ ਸਾਹਿਬ ਦਾ ਮੈਂ ਸ਼ਲਾਘਾ ਕਰਦਾ ਇਹਨਾਂ ਦੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਵੱਡਾ ਅਫਸਰ ਨਹੀਂ ਕਾਬੂ ਆਇਆ ਸੀ ਵਿਜੀਲੈਂਸ ਦੇ। ਤੁਹਾਨੂੰ ਪਤਾ ਹੀ ਹੈ ਵੀ ਵਿਜੀਲੈਂਸ ਦੇ ਕਿੰਨੇ ਕਾਬੂ ਕੀਤੇ ਆ, ਐਸਪੀ ਡੀਐਸਪੀ ਕਿੰਨੇ ਕੀਤੇ ਆ ਤੇ ਐਸਐਚਓ ਲੈਵਲ ਤੇ ਤਾਂ ਪਤਾ ਨਹੀਂ ਕਿੰਨੇ ਕਾਬੂ ਕੀਤੇ। ਇਸ ਗੱਲੋਂ ਸ਼ਲਾਘਾ ਵੀ ਇਹਨੇ ਕਰਪਸ਼ਨ ਦੇ ਖਿਲਾਫ ਕਦਮ ਤਾਂ ਚੱਕਿਆ ਸੀ, ਪਰ ਇਹਨੂੰ ਮਾਨ ਸਾਹਿਬ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ। ਇਹ ਕੌਣ ਨਹੀਂ ਹੋਣ ਦੇ ਰਿਹਾ? ਦਿੱਲੀ ਵਾਲੇ ਦਾ ਜਾਂ ਜਿਹੜੇ ਥੱਲੇ ਕਰਪਟ ਹੈ। ਮਾਨ ਸਾਹਿਬ ਸਹੀ ਹੈ ਬਿਲਕੁਲ, ਇਹ ਨਾ ਕਹੋ ਵੀ ਉਹਦੀ ਮਾਨ ਸਾਹਿਬ ਦੀ ਕਰੀ ਜਾਂਦਾ। ਸਾਨੂੰ ਜਿਹੜੀ ਗੱਲ ਦਾ ਪਤਾ ਲੱਗਦਾ, ਮਾਨ ਸਾਹਿਬ ਬਿਲਕੁਲ ਸਹੀ ਹੈ, ਪਰ ਜਿਹੜਾ ਆਸੇ-ਪਾਸੇ ਲਾਣਾ ਬਾਣਾ ਨਾ, ਉਹ ਕਰਪਸ਼ਨ ਕਰਦਾ, ਫਿਰ ਬਦਨਾਮੀ ਫਿਰ ਤਾਂ ਮਾਨ ਸਾਹਿਬ ਦੀ ਹੋਊਗੀ।
ਹੁਣ ਡੀਆਈਜੀ ਸਾਹਿਬ ਤੇ ਕਾਰਵਾਈ ਹੋਈ ਹੈ, ਕੀ ਲੱਗਦਾ ਕਿ ਹੁਣ ਵੱਡੇ ਪੁਲਿਸ ਅਧਿਕਾਰੀ ਵੀ ਇੱਥੋਂ ਡਰ ਪੈਦਾ ਹੋਊਗਾ ਕਿ ਹੁਣ ਸਾਡੇ ਤੇ ਵੀ ਕਾਰਵਾਈ ਹੋਣ ਲੱਗ ਗਈ, ਅਸੀਂ ਕਰਪਸ਼ਨ ਬੰਦ ਕਰ ਦਈਏ? ਕੀ ਕਰਪਸ਼ਨ ਬੰਦ ਹੋਊਗੀ ਹੁਣ?
ਬਿਲਕੁਲ ਜੀ, ਕਰਪਸ਼ਨ ਤਾਂ ਹੁਣ ਥੱਲੇ ਲੈਵਲ ਤੇ ਤਾਂ ਨਹੀਂ ਹੁੰਦੀ। ਮੈਂ ਨਾ ਪਿਛਲੀ interview 'ਚ ਕਿਹਾ ਸੀ ਵੀ ਤੁਸੀਂ ਨਾ ਥੱਲੇ ਵਾਲਿਆਂ ਨੂੰ ਰਗੜ ਦਿੰਦੇ ਹੋ, ਥੱਲਿਓਂ ਨਹੀਂ ਜਾਂਦੀ, ਉੱਤੋਂ ਆਉਂਦੀ ਹੈ। ਆ ਹੁਣ ਹੋ ਗਿਆ ਨਾ। ਮੈਂ ਪਿਛਲੀ interview 'ਚ ਇਹੀ ਕਲੀਅਰ ਕੀਤਾ ਸੀ ਕਿ ਜਿਹੜੀ ਕਰਪਸ਼ਨ ਉੱਤੋਂ ਤੋਂ ਥੱਲੇ ਨੂੰ ਆਉਂਦੀ ਹੈ, ਆਰਡਰ ਆਉਂਦਾ ਹੈ ਵੀ ਆਹ ਕੁਛ ਕਰੋ, ਫਿਰ ਥੱਲੇ ਤੋਂ ਤਾਂਹ ਨੂੰ ਜਾਂਦੇ ਆ।
ਖਬਰਾਂ 'ਚ ਵੀ ਥੱਲੜੇ ਅਫਸਰ ਫਸਦੇ ਨਜ਼ਰ ਆਉਂਦੇ ਨੇ, ਵੱਡੇ ਅਫਸਰ ਨਹੀਂ ਆਉਂਦੇ।
ਪਹਿਲਾਂ ਫੜਿਆ ਪਹਿਲੀ ਵਾਰ, ਇਹ ਮਾਨ ਸਾਹਿਬ ਦੀ ਸ਼ਲਾਘਾਯੋਗ ਕਦਮ ਹੈ ਵੀ ਚਲੋ ਠੀਕ ਹੈ, ਮਾਨ ਸਾਹਿਬ ਨੂੰ ਪਤਾ ਹੋਊਗਾ। ਇਹ ਨਹੀਂ ਵੀ ਸੀਬੀਆਈ ਦਾ ਰੇਡ ਹੋਣਾ ਮਾਨ ਸਾਹਿਬ ਨੂੰ ਨਾ ਪਤਾ, ਕਿਉਂਕਿ ਯਾਰ ਸੀਐਮ ਆ ਪੰਜਾਬ ਦਾ, ਪਤਾ ਹੋਊ। ਪਰ ਮੈਂ ਹੁਣ ਇਹ ਗੱਲ, ਮੇਰਾ ਵੱਡਾ ਸਵਾਲ ਹੈ ਵੀ ਪੰਜਾਬ ਦੀ ਵਿਜੀਲੈਂਸ ਕੀ ਕਰਦੀ ਹੈ? ਜੇ ਤੁਹਾਨੂੰ ਪਤਾ ਹੈ ਵੀ ਡੀਆਈਜੀ Bhullar ਵੀ ਇੰਨੀ ਕਰਪਸ਼ਨ ਕਰ ਰਿਹਾ ਹੈ, ਫਿਰ ਪੰਜਾਬ ਦੀ ਵਿਜੀਲੈਂਸ ਕਿੱਥੇ ਸੀ? ਸੀਬੀਆਈ ਨੂੰ ਕਿਉਂ ਆਉਣਾ ਪਿਆ? ਇਹ ਵੀ ਕੋਈ ਵੱਡਾ ਕਾਰਨ ਹੈ ਵੀ ਹਰਚਰਨ ਸਿੰਘ Bhullar ਕੋਈ ਜ਼ਿਆਦਾ ਤਾਂ ਨਹੀਂ ਸਰਕਾਰ ਦੇ ਨੇੜੇ ਸੀ, ਕਿ ਜ਼ਿਆਦਾ ਤਾਂ ਨਹੀਂ ਕਰਪਸ਼ਨ ਕਰਦੇ ਸੀ ਵੀ 27 ਵਾਲਾ ਇਲੈਕਸ਼ਨ ਆਵੇ, ਸ਼ਾਇਦ ਮੈਂ 7-8 ਐਮਐਲਏ ਲੜਾ ਦਈਏ, ਕੋ ਹੋ ਸਕਦਾ ਖਰਚਾ ਮੈਂ ਹੀ ਕਰਦਾ। ਇਹ ਤਾਂ ਨਹੀਂ ਚੱਕਰ ਵੀ ਸੀਬੀਆਈ ਆ ਗਈ। ਇਹ ਬਹੁਤ ਵੱਡੇ ਵੱਡੇ, ਅਜੇ ਸੀਬੀਆਈ ਬੜਾ ਕੁਛ ਕੱਢੂਗੀ ਅੱਗੇ, ਅਜੇ ਤਾਂ ਸ਼ੁਰੂਆਤ ਹੀ ਹੈ। ਕਿਉਂ ਸੀਬੀਆਈ ਆਏ ਨਹੀਂ, ਇਹ ਧੀਰੇ ਚਾਲ ਚੱਲਦੀ ਹੈ, ਧੀਰੇ ਹੌਲੀ ਹੌਲੀ ਚੱਲ ਕੇ ਇਹਨੇ ਸਾਰੇ ਕਾਬੂ ਕਰ ਲੈਣੇ ਜਿਹੜੇ ਜਿਹੜੇ ਇਹਨਾਂ ਦੀ ਡੀ 'ਚ ਆ ਗਏ, ਜਿਨ੍ਹਾਂ ਦੀ ਕੋਈ ਚੈਟ ਹੈ ਉਹ ਵੀ ਅਫਸਰ ਵਿੱਚ ਆ ਜਾਣੇ, ਐਮਐਲਏ ਵੀ ਜਿਹੜੇ ਉਹਨੇ ਚੈਟ ਆ ਜਾਣੀ, ਹੋ ਸਕਦਾ ਇਹਨਾਂ ਦੇ ਵੱਡੇ ਕੈਬਨਿਟ ਮੰਤਰੀਆਂ ਦੀ ਚੈਟ ਆ ਜੇ, ਉਹ ਵੀ ਕਾਬੂ ਕਰ ਲੈਣ। ਸੀਬੀਆਈ ਨੇ ਛੱਡਣਾ ਨਹੀਂ, ਇਹ ਕਲੀਅਰ ਹੈ ਜਮਾਂ।
ਜੇ ਕਰਪਸ਼ਨ ਦੀ ਗੱਲ ਕਰੀਏ ਤਾਂ ਅਧਿਕਾਰੀਆਂ ਨੂੰ ਕਰਪਸ਼ਨ ਕਰਨੀ ਕਿਉਂ ਪੈਂਦੀ ਹੈ? ਕੀ ਸੈਲਰੀ ਘੱਟ ਹੈ ਜਾਂ ਖਰਚੇ ਇੰਨੇ ਵੱਧ ਗਏ ਜਾਂ ਕਰਪਸ਼ਨ ਕਰਨ ਲਈ ਮਜਬੂਰ ਹੋ ਜਾਂਦੇ ਨੇ?
ਦੇਖੋ ਜੀ, ਜਿਹੜੀ ਸਾਡੀ, ਮੈਂ ਤਾਂ ਆਪਦੀ ਪੰਜਾਬ ਪੁਲਿਸ ਦੀ ਗੱਲ ਕਰਦਾ ਵੀ ਸਾਡੀ ਪੰਜਾਬ ਪੁਲਿਸ ਨੇ ਨਾ ਇੱਕ ਇਹੋ ਜਿਹਾ ਸਿਸਟਮ ਬਣ ਗਿਆ, ਇਹ ਸਮਝਦੇ ਆ ਵੀ ਜਿਹੜੀ ਕੀ ਅਸੀਂ ਵਰਦੀ ਪਾਉਂਦੇ ਆ ਜਾਂ ਕੋਈ ਹੋਰ ਤਫਤੀਸ਼ ਦੇ ਕੰਮ ਕਰਦੇ ਆ ਜਾਂ ਕੋਈ ਹੋਰ ਧਰਨਿਆਂ ਤੇ ਜਾਂਦੇ ਆ, ਨਾਕਿਆਂ ਤੇ ਜਾਂਦੇ ਆ, ਉਹਦੇ ਨਾਲ ਸਾਡੇ ਫਰਜ਼ ਹੈ ਵੀ ਅਸੀਂ ਕਰਪਸ਼ਨ ਕਰਨੀ ਹੈ।
ਅੱਛਾ, ਇਹ ਵੀ ਜ਼ਰੂਰੀ ਹੋ ਗਿਆ।
ਇਹ ਜੇ ਹੁਣ ਫਰਜ਼ ਹੀ ਸਮਝਦੇ ਆ ਤਾਂ ਹੀ ਕਰ ਰਹੇ ਆ, ਨਹੀਂ ਤਨਖਾਹਾਂ ਬਹੁਤ ਹੈਗੀਆਂ।
ਹੁਣ ਦੇਖੋ, ਕਰਪਸ਼ਨ ਜਦੋਂ ਕਰਦੇ ਆ ਤਫਤੀਸ਼ੀ ਅਫਸਰ, ਉਹਦੇ ਵਿੱਚ ਕੀ ਹੈ ਕਿ ਉਹਨਾਂ ਦੀ ਵੀ ਮਜਬੂਰੀ ਹੈ। ਹੁਣ ਮਜਬੂਰੀ ਤੇ ਆ ਜਾਓ, ਕਿਉਂ ਕਰਦੇ ਆ? ਹੁਣ ਸਰਕਾਰੀ ਵਕੀਲ ਆ ਸਾਡੇ, ਸਰਕਾਰੀ ਵਕੀਲ ਜਿਹੜਾ ਸਾਡਾ ਚਲਾਨ ਪੇਸ਼ ਕਰਨ ਦੀ 7-7, 8-8 ਹਜ਼ਾਰ ਰੁਪਈਆ ਲੈ ਜਾਂਦੇ ਆ। ਜੇ ਇੱਕ ਤਫਤੀਸ਼ੀ ਅਫਸਰ ਕੋਲੇ ਪੰਜ ਸੱਤ ਮਿਸਲਾਂ ਆ ਗਈਆਂ ਤੇ ਫਿਰ ਪੰਜ ਨੂੰ ਗੁਣਾ ਕਰ ਲਓ ਪੰਜ ਨਾਲ, ਸੱਤ ਨਾਲ, ਸੱਤੂ ਪੰਜ 35, 35,000 ਕਿੱਥੋਂ ਦੇਣਗੇ? ਉਹ ਲੋਕਾਂ ਦੀਆਂ ਜੇਬਾਂ ਪਾੜਨਗੇ, ਲੋਕਾਂ ਦੀਆਂ ਜੇਬਾਂ ਹੀ ਪਾੜਨੀਆਂ ਨਾ, ਆਪਦੀ ਤਨਖਾਹ ਚੋਂ ਤਾਂ ਦੇਣਾ ਨਹੀਂ। ਜੇ ਸਾਡੀ ਆਪਦੀ ਤਨਖਾਹ ਚੋਂ ਦੇਵਾਂ ਤੇ ਜਵਾਕ ਭੁੱਖੇ ਮਰਨਗੇ। ਇਸ ਕਰਕੇ ਕਾਰਨ ਹੈ।
ਮਤਲਬ ਇਹ ਵੀ ਮਜਬੂਰੀ ਬਣ ਗਈ ਕਿ ਰਿਸ਼ਵਤ ਹੁਣ ਲੈਣੀ ਪੈਣੀ ਹੈ।
ਫਰਜ਼ ਵੀ ਸਮਝ ਲੈਂਦੇ ਆ, ਫਰਜ਼ ਦੇ ਨਾਲ ਇਹਨਾਂ ਦੀਆਂ ਮਜਬੂਰੀਆਂ ਵੀ ਬਣ ਜਾਂਦੀਆਂ। ਹੁਣ ਸਰਕਾਰ ਹੈ, ਪੰਜਾਬ ਸਰਕਾਰ, ਤਫਤੀਸ਼ੀ ਅਫਸਰਾਂ ਨੂੰ ਖਰਚਾ ਦੇ ਦੇ, ਠੀਕ ਹੈ, ਖਰਚਾ ਦੇ ਦੇ ਵੀ ਜਿਹੜਾ ਤਫਤੀਸ਼ ਦਾ ਤੁਹਾਡੀ ਪਰਚਾ ਖਰਚਾ ਲੱਗਦਾ ਲਓ, ਇੱਕ ਪੈਨ ਤੱਕ ਵੀ ਨਹੀਂ ਮਿਲਦਾਗਾ। ਕਿੰਨਾ ਖਰਚਾ ਹੁੰਦਾ ਐਨਡੀਪੀਐਸ ਦੀ ਮਿਸਲ ਹੈ ਜਿਹੜੀ ਐਨਡੀਪੀਐਸ ਦੀ ਸਾਡਾ ਪਰਚਾ, ਉਹ ਹਾਈ ਕੋਰਟ ਜਾਂਦਾ ਜਾਂਦਾ 7 ਤੋਂ 10,000, 8 ਤੋਂ 10,000 ਰੁਪਈਆ ਖਾ ਜਾਂਦਾ। ਉਹ ਫਿਰ ਦੇਣਾ ਕਿਹਨੇ? ਇਹਨਾਂ ਨੇ ਆਪਦੀ ਜੇਬਾਂ 'ਚ ਤਾਂ ਦੇਣਾ ਨਹੀਂ, ਪੈਸੇ ਦੇ ਦਿਓ ਇਹਨਾਂ ਨੂੰ। ਜਿਵੇਂ ਉਹ ਬਠਿੰਡੇ ਜ਼ਿਲ੍ਹੇ 'ਚ ਹਰਮਨਵੀਰ ਸਿੰਘ ਗਿੱਲ ਲੱਗੇ ਸੀ ਐਸਐਸਪੀ ਤੇ ਉਹ ਹੁਣ ਫਿਰੋਜ਼ਪੁਰ ਡੀਆਈਜੀ ਹੈ ਰੇਂਜ, ਉਹਨਾਂ ਨੇ ਸ਼ੁਰੂ ਕਰਤਾ ਸੀ। ਪਰ ਸਾਡੇ ਵੀ ਕਾਲੀਆਂ ਭੇਡਾਂ, ਪਰ ਲੈਂਦੇ ਨਹੀਂ ਇਹ, ਪਰ ਉਹ ਜਿਹੜਾ ਭੁੱਸ ਪਿਆ ਲੈਣ ਦਾ, ਆਹ ਚੱਕਰ ਹੈ ਨਾ। ਹੁਣ ਇੱਕ ਦੋ ਮੇਰੀ 2001 ਦੀ ਗੱਲ ਹੈ, ਜੇ ਕਹਿੰਦੇ ਨਹੀਂ ਨਹੀਂ, ਮੈਂ ਆਪ ਦੀ ਹੀ ਸੁਣਾ ਦਿੰਦਾ ਸਰਕਾਰੀ ਵੀ ਕਰਪਸ਼ਨ ਕਿਵੇਂ ਹੁੰਦੀ ਹੈ। ਉਹ ਸਰਕਾਰੀ ਵਕੀਲ ਲੱਗ ਗਿਆ, ਉਹ ਕਹਿੰਦਾ ਸੀ ਮੇਰੀਆਂ ਮਿਸਲਾਂ ਸੀ ਮੇਰੀਆਂ ਚਾਰ ਪੰਜ, ਕਿਉਂਕਿ ਹੌਲਦਾਰ ਨੂੰ ਵੱਧ ਤੋਂ ਵੱਧ ਐਕਸਾਈਜ਼ ਦੀਆਂ ਮਿਸਲਾਂ ਜਾਂ ਮਾੜੀ ਮੋਟੀ ਆਈਪੀਸੀ ਦੇ ਦੇ। ਉਹ ਮੈਨੂੰ ਕਹਿੰਦਾ ਵੀ ਸੱਤ ਅੱਠ ਮਿਸਲਾਂ ਹੈ ਤੇ ਇਹਦੇ ਹਿਸਾਬ ਨਾਲ ਉਦੋਂ 300 ਰੁਪਏ ਮਿਸਲ ਦਾ ਹੁੰਦਾ ਸੀ, 2000 ਦੀ ਗੱਲ ਹੈ। ਮੈਨੂੰ ਕਹਿੰਦਾ ਸੀ ਵੀ ਇਸ ਤਰ੍ਹਾਂ ਕਰਕੇ ਮੇਰਾ ਮੈਡੀਕਲ ਤੇ ਬਿੱਲ ਹੈ, ਉਹ ਮੈਡੀਕਲ ਤੇ ਸਾਹਮਣੇ ਬਿੱਲ ਦੇ ਆ। ਉਹਦਾ ਕਰਪਸ਼ਨ ਕਰਨ ਦਾ ਸਿਸਟਮ ਹੀ ਇਹ ਸੀ ਸਰਕਾਰੀ ਵਕੀਲ ਦਾ। ਉਹ ਕਹਿੰਦਾ ਵੀ ਉਹ ਬਿੱਲ ਦੇ ਆ ਮੇਰਾ ਮੈਡੀਕਲ ਤੇ। ਮੈਂ ਕਿਹਾ ਚਲੋ ਜਾਂਦਾ। ਮੈਂ ਜਦੋਂ ਗਿਆ ਤੇ ਉਹ ਬਿੱਲ ਵਾਲੇ ਨੂੰ ਪੁੱਛਿਆ, ਮੈਂ ਕਿਹਾ ਯਾਰ ਇਸ ਤਰ੍ਹਾਂ ਕਰਕੇ ਸਰ ਵਕੀਲ ਸਾਹਿਬ ਦਾ ਬਿੱਲ ਆ, ਮੈਂ ਤਾਂ ਕਿਹਾ 2-400 ਰੁਪਈਆ ਹੋਊਗਾ। ਉਹ ਕਹਿੰਦੇ ਜੀ ਨਹੀਂ ਜੀ, ਬਿੱਲ ਤਾਂ ਇਹਦਾ 5600 ਰੁਪਈਆ। ਮੈਂ ਕਿਹਾ ਜੀ ਚਲੋ ਕੋਈ ਨਹੀਂ, ਮੈਂ ਦੇ ਦੂੰਗਾ। ਉੱਥੇ ਮੈਂ ਹਾਂ ਕਰਿਆ, ਆ ਕੇ ਮੈਂ ਥਾਣੇ 'ਚ ਰੋਜ਼ਨਾਮੇ 'ਚ ਰਪਟ ਲਿਖਤੀ ਵੀ ਮੈਨੂੰ ਸਰਕਾਰੀ ਵਕੀਲ ਨੇ ਨਾ ਮਿਸਲਾਂ ਦੇ ਮੇਥੋਂ ਪੈਸੇ ਮੰਗੇ ਆ ਤੇ ਉਹਨੇ ਕਿਹਾ ਵੀ ਫਲਾਣੇ ਮੈਡੀਕਲ ਤੇ ਜਾ ਵੜਾ, ਤੇ ਫਲਾਣੇ ਮੈਡੀਕਲ ਵਾਲਾ ਕਹਿੰਦਾ ਵੀ 5600 ਵੀ ਮੈਂ ਕਿੱਥੋਂ ਦੇਵਾਂ? ਮੈਂ ਚਾਰ ਪੰਜ ਰਪਟਾਂ ਲਿਖਤੀਆਂ ਰੋਜ਼ਨਾਮਚੇ 'ਚ, ਉਧਰੋਂ ਰਵਾਨਗੀ ਕਰ ਜਿਆ ਕਰਾਂ ਅਦਾਲਤ ਦੀ ਚੈੱਕ ਕਰਾਉਣ ਦੀ, ਉਧਰੋਂ ਆ ਕੇ ਥਾਣੇ 'ਚ ਫੇਰ ਰਪਟ ਲਿਖ ਦਿਆਂ।
ਮਤਲਬ ਕਿ ਇਕੱਲੇ ਆਮ ਲੋਕ ਨਹੀਂ, ਇਹਦੇ 'ਚ ਅਧਿਕਾਰੀ ਵੀ ਕਰਪਸ਼ਨ ਦੇ ਸ਼ਿਕਾਰ ਹੁੰਦੇ ਨੇ।
ਬਿਲਕੁਲ। ਉਹ ਜਦੋਂ ਮੈਂ ਰਪਟਾਂ ਲਿਖੀਆਂ, ਮੈਂ 6-7 ਰਪਟਾਂ ਲਿਖਤੀਆਂ ਤੇ ਫਿਰ ਮੈਂ ਗਿਆ ਉਹਦੇ ਮੈਡੀਕਲ ਵਾਲੇ ਕੋਲੇ, ਮੈਂ ਆਖਿਆ ਵੀ ਪੈਸੇ ਤੈਨੂੰ ਮੈਂ ਤਾਂ ਦੇਊਂਗਾ, ਮੈਨੂੰ ਫੋਟੋ ਕਾਪੀ ਦੇ ਦੇ। ਉਹ ਜਦੋਂ ਉਹਨੇ ਲੈਜਰ ਖਾਤੇ ਦੀ ਆਪਦੀ ਫੋਟੋ ਖਿੱਚ ਕੇ ਦੇਤੀ, ਕਹਿੰਦਾ ਮੈਂ ਬਿੱਲ ਤਾਂ ਬਣਾ ਕੇ ਨਹੀਂ ਦੇ ਸਕਦਾ, ਮੈਨੂੰ ਫੋਟੋ ਖਿੱਚ ਲਾ। ਮੇਰਾ ਯਾਰ ਦੋਸਤ ਸੀ, ਮੈਂ ਉਹਦੀ ਫੋਟੋ ਖਿੱਚ ਲਈ ਲੈਜਰ ਖਾਤੇ ਦੀ, ਉੱਤੇ ਲਿਖਿਆ ਸੀ ਸਰਕਾਰੀ ਵਕੀਲ ਫਲਾਣਾ।
ਉਹ ਜਦੋਂ ਮੇਰੇ ਕੋਲ ਲੈਜਰ ਦੀ ਫੋਟੋ ਆ ਗਈ ਤੇ ਮੈਂ ਚੇਪ ਕੇ ਨਾਲ ਹੀ ਇੱਕ ਰਪਟ ਹੋਰ ਲਿਖਤੀ ਵੀ ਇੰਨਾ ਨੰਬਰ ਲੈਜਰ ਖਾਤਾ ਹੈ ਵਕੀਲ ਸਾਹਿਬ ਦਾ, ਤੇ ਉਹਨੇ ਮੈਥੋਂ ਅੱਜ 5600 ਰੁਪਈਆ ਮੰਗਿਆ, ਮੈਂ ਕਿੱਥੋਂ? ਤੇ ਜਦੋਂ ਆ ਗਈ ਐਸਐਸਪੀ ਸਾਹਿਬ ਦੀ ਮੀਟਿੰਗ, ਤੇ ਐਸਐਸਪੀ ਸਾਹਿਬ ਤੁਹਾਨੂੰ ਪਤਾ ਵੀ ਉਸ ਟਾਈਮ ਦੇ ਉੱਤੇ ਮੇਜ਼ਾਂ ਤੇ ਖੜੇ ਕਰ ਲੈਂਦੇ ਸੀ ਵੀ ਦੱਸੋ ਵੀ ਮੁਕੱਦਮੇ ਟੂ ਕੋਰਟ ਕਿਉਂ ਨਹੀਂ ਹੋਏ। ਮੈਨੂੰ ਕਹਿੰਦੇ ਤੇਰੇ ਮੁਕੱਦਮੇ ਟੂ ਕੋਰਟ, ਮੈਂ ਕਿਹਾ ਜੀ ਆਹ ਹੈ। ਕਹਿੰਦੇ ਲਿਆ। ਮੈਂ ਐਸਐਸਪੀ ਸਾਹਿਬ ਦੇ ਸਾਹਮਣੇ ਰੱਖਤਾ ਸਾਰਾ ਚਿੱਠਾ ਹੀ ਵੀ ਇੰਨੇ ਪੈਸੇ ਮੰਗੇ, ਮੈਂ ਕਿੱਥੋਂ, ਮੈਂ ਹੁਣ ਤਨਖਾਹ ਚੋਂ ਤਾਂ ਦੇਣੇ ਨਹੀਂ, ਮੇਰੇ ਭੁੱਖੇ ਮਰ ਜਾਣਗੇ ਜਵਾਕ। ਐਸਐਸਪੀ ਸਾਹਿਬ ਕਹਿੰਦੇ ਵੀ ਚਲੋ ਠੀਕ ਹੈ। ਤੇ ਐਸਐਸਪੀ ਸਾਹਿਬ ਨੇ ਸ਼ਾਮ ਨੂੰ ਫੋਨ ਲਾ ਲਿਆ ਸਰਕਾਰੀ ਵਕੀਲ ਨੂੰ, ਕਹਿੰਦੇ ਐਸਐਸਪੀ ਕੋਠੀ ਆ ਜਾ। ਕੋਠੀ ਆ, ਕਹਿੰਦੇ ਵੀ ਆ ਤੇਰੇ ਖਿਲਾਫ ਰਪਟਾਂ ਲਿਖੀਆਂ ਪਈਆਂ, ਤੇਰੇ ਖਿਲਾਫ ਦੇਣ ਲੱਗਾ ਪਰਚਾ, ਤੇ ਨਾਲ ਮੈਂ ਇੱਕ ਹਾਈ ਕੋਰਟ ਨੂੰ ਕਾਪੀ ਕਰੂੰਗਾ, ਤੂੰ ਸਾਡੀਆਂ ਮਿਸਲਾਂ ਨਹੀਂ ਕੱਢਦਾ। ਉਦੋਂ ਚੱਲ ਪਿਆ ਸੀ ਕੰਮ, ਫਰੀ ਕਰਤਾ ਸੀ ਉਹਨਾਂ ਨੇ ਵੀ ਲਿਆਓ ਮਿਸਲਾਂ, ਹੁਣ ਵੀ ਕਰਤਾ ਸੀ ਪਿੱਛੇ ਜੇ ਫਰੀ, ਹੁਣ ਵੀ ਹੋ ਗਿਆ ਸੀ, ਪਰ ਸਾਡੀਆਂ ਭੇਡਾਂ ਆਪਦੀਆਂ ਕਾਲੀਆਂ। ਹੁਣ ORP rank ਵਾਲਿਆਂ ਨੂੰ, ਹੌਲਦਾਰਾਂ ਨੂੰ NDPS ਤੇ ਪਰਚਾ ਦੇਣ ਲਾਤਾ ਤੇ ਕਰਪਸ਼ਨ ਹੀ ਵਧੂਗੀ, ਕਿੱਥੋਂ ਦੇਣਗੇ? ਮਜਬੂਰੀ ਹੈ ਬਈ ਪੁਲਿਸ ਦੀ, ਮਜਬੂਰੀ ਹੈ।
ਤੁਸੀਂ ਗੱਲ ਕੀਤੀ ਖਰਚਿਆਂ ਦੀ, ਕੀ ਇਹ ਸਰਕਾਰ ਦੇ ਵੱਲੋਂ ਇਹ ਅਧਿਕਾਰੀਆਂ ਨੂੰ ਖਰਚੇ ਨਹੀਂ ਮਿਲਦੇ, ਜਿਵੇਂ ਕਿ ਗੱਡੀ ਦਾ ਤੇਲ ਹੋ ਗਿਆ ਜਾਂ ਹੋਰ ਖਰਚੇ ਨੇ ਥਾਣਿਆਂ ਦੇ?
ਦੇਖੋ ਜੀ, SHO ਨੂੰ 200 ਲੀਟਰ ਤੇਲ ਮਿਲਦਾ ਸਿਟੀ ਏਰੀਏ ਨੂੰ, 250 ਮਿਲਦਾ ਸਦਰ ਨੂੰ, ਪਿੰਡਾਂ ਵਾਲੇ ਨੂੰ, ਠੀਕ ਹੈ। ਤੇ ਹੌਲਦਾਰ ਤੋਂ ਲੈ ਕੇ ਸਬ ਇੰਸਪੈਕਟਰ ਤੱਕ ਜਿਹੜੇ ਗਸ਼ਤ ਕਰਦੇ ਉਹਨਾਂ ਨੂੰ ਤਾਂ ਮਿਲਦਾ ਹੀ ਨਹੀਂ, ਉਹ ਕਿੱਥੋਂ ਕਰਨਗੇ? ਜੇ ਉਹਨਾਂ ਰਾਤ ਨੂੰ, ਬਿਲਕੁਲ, ਜੇ ਉਹ ਰਾਤ ਨੂੰ ਗਸ਼ਤ ਲੱਗ ਗਈ, ਜੇ ਉਹਨਾਂ ਨੇ 4 ਮਹੱਲੇ ਕੱਢਤੇ, ਜੇ 4 ਮਹੱਲਿਆਂ ਦੇ ਵਿੱਚੋਂ ਜੇ ਮੋਟਰਸਾਈਕਲ ਘੁਮਾਉਣਗੇ ਤਾਂ ਫਿਰ ਭਾਈ ਤੇਲ ਤਾਂ ਮੱਚੂਗਾ।
ਉਹ ਪੱਲਿਓਂ ਬਾਲਦੇ ਆ।
ਫਿਰ ਜੇ ਕੋਈ ਦਰਖਾਸਤ ਆ ਗਈ ਤੇ ਦਰਖਾਸਤ ਤੇ ਜਾਣਾ ਹੈ ਤੇ ਉਹ ਉੱਥੇ ਫਿਰ ਤੇਲ ਤਾਂ ਮੱਚੂਗਾ ਨਾ, ਜਾਵਾਂਗੇ, ਫਿਰ ਉਹ ਜੇਬਾਂ ਪਾੜਨਗੇ ਆਪਣੀਆਂ, ਉਹ ਕਹਿਣਗੇ ਦਿਓ ਪੈਸੇ ਅਸੀਂ ਜਾ ਵੜਦੇ। ਇਹ ਫਰਜ਼ ਬਣ ਗਿਆ, ਇੱਕ ਫਰਜ਼ ਸਮਝਦੇ ਆਪਣਾ ਇਹ। ਇਸ ਕਰਕੇ ਇਹ ਕਰਪਸ਼ਨ ਨਹੀਂ ਖਤਮ ਹੋ ਸਕਦੀ ਪੰਜਾਬ ਦੇ ਵਿੱਚ।
ਜਿਵੇਂ ਕਿ ਆਪਾਂ ਗੱਲ ਖਰਚਿਆਂ ਦੀ ਕਰ ਰਹੇ ਸੀ, ਜੇ ਡੀਆਈਜੀ Bhullar ਸਾਹਿਬ ਦੀ ਗੱਲ ਕਰੀਏ ਤਾਂ ਪਿਤਾ ਡੀਜੀਪੀ ਸੀਗੇ, ਆਪ ਡੀਆਈਜੀ ਸੀਗੇ, ਫਿਰ ਪੈਸੇ ਦੀ ਕਮੀ ਤਾਂ ਆਪਾਂ ਮੰਨ ਨਹੀਂ ਸਕਦੇ ਕਿ ਪੈਸੇ ਦੀ ਕਮੀ ਹੋਵੇਗੀ, ਜਾਂ ਇਸ ਤਰ੍ਹਾਂ ਹੋ ਸਕਦਾ ਕਿ ਢਿੱਡ ਤਾਂ ਭਰ ਲਿਆ ਤੇ ਫਿਰ ਉਹ ਸਿਸਟਮ ਤਾਂ ਨਹੀਂ ਹੈ ਕਿਤੇ।
ਦੇਖੋ ਜੀ, ਲਾਲਸਾ ਹੁੰਦੀ ਹੈ, ਇਹ ਲਾਲਸਾ ਬੰਦੇ ਦੀ ਨਹੀਂ ਜਾਂਦੀ। ਇੱਕ ਹੁੰਦਾ IPS ਜਮਾਂਦਰੂ, ਜਿਹੜਾ ਕਿ ਸ਼ੁਰੂ ਤੋਂ ਭਰਤੀ ਜਿਹੜੇ IPS ਹੋਣਾ, ਖਾਨਦਾਨੀ ਅਫਸਰ। ਇੱਕ ਨੂੰ ਜਿਹੜਾ ਤਰਸ ਦੇ ਆਧਾਰ ਤੇ ਭਰਤੀ ਕਰ ਲਿਆ, ਇਹ ਤਰਸ ਦੇ ਆਧਾਰ ਤੇ ਭਰਤੀ ਹੈ। ਇਹ ਤਰਸ ਦੇ ਆਧਾਰ ਤੇ ਮਹਿਕਮੇ 'ਚ ਕਿਹਨੂੰ ਭਰਤੀ ਕੀਤੀ ਹੈ? ਜਾਂ ਤਾਂ ਕੋਈ ਉਹਦੇ ਟ੍ਰੈਜਰੀ ਹੋ ਜੇ ਜਾਂ ਕੋਈ ਇਹੋ ਜਿਹਾ ਐਕਸੀਡੈਂਟ ਹੋ ਜੇ ਵੀ ਪਿੱਛੇ ਕੋਈ ਸਿਸਟਮ ਹੈ ਨਹੀਂਗਾ ਕਮਾਊ, ਤੇ ਵੀ ਇਸ ਕਰਕੇ ਇਹਨੂੰ ਤਰਸ ਦੇ ਆਧਾਰ ਤੇ। ਪਰ ਇੱਕ DSP ਤਰਸ ਦੇ ਆਧਾਰ ਤੇ, ਹੁਣ ਜਿਹੜਾ ਬੰਦਾ ਆਪ ਤਰਸ ਦੇ ਆਧਾਰ ਤੇ ਹੈ ਉਹ ਦੂਜਿਆਂ ਤੇ ਤਰਸ ਨਹੀਂ ਕਰਦਾ। ਠੀਕ ਹੈ ਨਾ, ਦੂਜਿਆਂ ਤੇ ਕੀ ਤਰਸ ਕਰੂਗਾ ਉਹ? ਇਸ ਕਰਕੇ ਕਰਪਸ਼ਨ ਤਾਂ ਬਹੁਤ ਹੈ, ਗੱਲਾਂ ਤਾਂ ਬਥੇਰੀਆਂ ਕਰਨ ਵਾਲੀਆਂ, ਪਰ ਰੌਲਾ ਇਹ ਹੁੰਦਾ ਵੀ ਜਦੋਂ ਇਹੋ ਜਿਹੀਆਂ ਗੱਲਾਂ ਅਸੀਂ ਚੈਨਲਾਂ ਤੇ ਲਿਆਉਂਦੇ ਹਾਂ ਤੇ ਫਿਰ ਅਫਸਰਾਂ ਦੇ ਫੋਨ ਲਾਉਂਦੇ, ਹਟ ਜਾ ਯਾਰ, ਨਾ ਕਰ ਯਾਰ, ਰੋਕ ਜਾਂਦੇ, ਕਈ ਵਾਰੀ ਹੋ ਜਾਂਦਾ।
ਅਫਸਰ ਰੋਕਦੇ ਆ, ਜਿਵੇਂ ਕਿ ਮੁੱਖ ਮੰਤਰੀ ਸਾਹਿਬ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਪੁਲਿਸ ਮੁਲਾਜ਼ਮਾਂ ਦੀ ਡਿਊਟੀ 8 ਘੰਟੇ ਹੋਣੀ ਚਾਹੀਦੀ ਹੈ, ਕੀ ਲੱਗਦਾ ਕਿ ਇਸ ਤਰ੍ਹਾਂ ਹੋ ਸਕਦਾ ਕਿ ਮੁਲਾਜ਼ਮ ਪੂਰੇ ਨੇ ਜਾਂ 8 ਘੰਟੇ ਦੀ ਡਿਊਟੀ ਹੋ ਜਾਏਗੀ?
ਦੇਖੋ ਜੀ, ਮੈਂ DGP ਸਾਹਿਬ ਨੂੰ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ, ਹੁਣ ਵੀ ਬੇਨਤੀ ਕਰ ਦਿੰਦਾ ਵੀ ਜਿਹੜੀ ਨਵੀਂ ਫੋਰਸ ਆ ਨਾ 2010 ਵਾਲੀ, 10 ਤੋਂ ਬਾਅਦ ਜਿਹੜੀ ਭਰਤੀ ਹੋਈ ਹੈ, ਇਹ ਮੁੰਡੇ ਨਾ ਤਾਂ ਸਿਰਾਂ ਤੇ ਪੱਗਾਂ ਬੰਨ੍ਹਦੇ ਆ, ਨੰਗੇ ਪੈਰੀ ਤੁਰੇ ਫਿਰਦੇ ਆ, ਵੱਡੀ ਨਾ ਹੀ ਕੰਮ ਸਿੱਖਣ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਹੁੰਦਾ ਸੀ ਸਾਡੇ ਟਾਈਮ ਦੇ ਉੱਤੇ ਸਿਫਾਰਸ਼ ਨਾਲ 2-2 ਮਹੀਨੇ ਪੜ੍ਹੀ ਜਾਣਾ ਵੀ ਯਾਰ ਪਾਸ ਕਰਨਾ ਕੋਰਸ, ਹੁਣ ਤਾਂ ਲੋੜ ਹੀ ਨਹੀਂ। ਇਹ ਵੱਡੇ ਬਾਦਲ ਸਾਹਿਬ ਨੇ ਜਮਾਂ ਹੀ ਬੇੜਾ ਗਰਕ ਕਰਤਾ ਮਹਿਕਮੇ ਦਾ। ਉਹ ਆਰਪੀ ਰੈਂਕ ਦੇ ਕੇ ਕਹਿੰਦੇ ਵੀ 16 ਸਾਲ 'ਚ ਹੌਲਦਾਰ ਬਣਾ ਦਿਓ ਤੇ 24 ਸਾਲਾਂ 'ਚ ਥਾਣੇਦਾਰ ਬਣਾ ਕੇ ਤੇ ਇੰਸਪੈਕਟਰ ਬਣਾ ਦਿਓ 30 ਸਾਲਾਂ 'ਚ ਜਾ ਕੇ। ਉਹ ਕਹਿੰਦੇ ਸਾਨੂੰ ਕੀ ਲੋੜ ਹੈ, ਕੋਸ਼ਿਸ਼ ਹੀ ਨਹੀਂ ਕਰਦੇ। ਤੇ ਮੁੰਸ਼ੀ 10-10 ਬੰਦੇ ਤਾਂ ਮੁੰਸ਼ੀ ਲਈ ਬੈਠਾ ਆਪਦੇ, ਉਹ ਕਾਹਦੇ ਵਾਸਤੇ ਲਈ ਬੈਠਾ? 5-7 SHO ਚੜਾਈ ਫਿਰਦਾ, ਫਿਰ ਭਾਈ ਫੋਰਸ ਕਿੱਥੋਂ ਆਉਣੀ ਹੈ? ਫੋਰਸ ਤਾਂ ਤੂੰ ਖੁੱਡਿਆਂ 'ਚ ਵਾੜੀ ਬੈਠੇ ਹੋ। ਮੈਂ ਪਿਛਲੀ interview 'ਚ ਇਹ ਗੱਲ ਕਹੀ ਸੀ ਵੀ ਡੀਜੀਪੀ ਸਾਹਿਬ ਲੋਅਰ ਤੇ ਇੰਟਰ ਪਾਸ ਜਿਹੜੇ ਅੱਪਰ ਕਰਕੇ ਆਉਂਦੇ ਆ ਕੋਰਸ, ਉਹ ਤਾਂ ਤੁਸੀਂ ਦਫ਼ਤਰਾਂ 'ਚ ਵਾੜੀ ਬੈਠੇ ਹੋ, ਉਹ ਤਾਂ ਅਫਸਰਾਂ ਦਾ ਕਰਪਸ਼ਨ ਦਾ ਸਾਧਨ ਬਣੇ ਬੈਠੇ ਆ। ਤੁਸੀਂ ਜਿਹੜੇ ORP ਹੌਲਦਾਰਾਂ ਨੂੰ ਹੁਣ ਟੈਸਟ ਦੇਤਾ, ਉਹਨਾਂ ਨੂੰ ਬਾਹਰ ਕੱਢ ਕੇ ਲਿਆਓ ਰੀਡਰਾਂ ਸ਼ੀਡਰਾਂ ਨੂੰ। ਮੈਂ ਇੱਕ ਵਾਰੀ ਸ਼ਿਕਾਇਤ ਵੀ ਕਰਤੀ ਸੀ ਵੀ ਆਹ ਤੁਹਾਡੇ ਰੀਡਰ ਐਂ ਕਰੀ ਜਾਂਦੇ ਆ। ਉਹਨਾਂ ਨੇ ਕੀ ਕੀਤਾ, ਅਫਸਰਾਂ ਨੇ ਰੀਡਰ ਬਦਲ ਕੇ ਇੱਕ ਸੀਟ ਤੋਂ ਦੂਜੀ ਤੇ ਕਰਤੇ, ਬਾਹਰ ਨਹੀਂ ਕੱਢੇ। ਮੈਂ ਬੇਨਤੀ ਹੈ ਡੀਜੀਪੀ ਸਾਹਿਬ, ਜਿਹੜੇ ਲੋਅਰ ਤੇ ਇੰਟਰ ਪਾਸ ਦਫ਼ਤਰਾਂ ਦੇ ਵਿੱਚ ਬੈਠੇ, ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਹਵਾ ਲਵਾਓ ਮਾੜੀ ਮੋਟੀ ਫੀਲਡ ਦੀ, ਇਹਨਾਂ ਨੂੰ ਪਤਾ ਲੱਗੇ ਫੀਲਡ 'ਚ ਕੀ ਹੁੰਦਾ। ਆਹ ਚੀਜ਼ਾਂ।
ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਧ ਰਿਸ਼ਵਤ ਕੌਣ ਲੈਂਦਾ? ਜਿਵੇਂ ਕਿ ਆਮ ਲੋਕਾਂ ਦੇ ਵਿੱਚ ਇੱਕ ਧਾਰਨਾ ਹੈ ਕਿ ਮਹਿਲਾ ਕਾਂਸਟੇਬਲ ਜਾਂ ਮਹਿਲਾ ਅਧਿਕਾਰੀ ਨੂੰ ਥਾਣੇ ਦੇ ਵਿੱਚ ਲਿਆਓ, ਰਿਸ਼ਵਤ ਘੱਟ ਲਊਗੀ। ਕੀ ਲੱਗਦਾ ਕਿ ਸੱਚਮੁੱਚ ਘੱਟ ਲੈਂਦੇ ਰਿਸ਼ਵਤ?
ਮੈਂ ਪਿਛਲੀ ਵੀਡੀਓ ਦੇ ਵਿੱਚ ਕਲੀਅਰ ਕਰਤਾ ਸੀ ਵੀ ਜਿਹੜੀਆਂ ਕੁੜੀਆਂ SHO ਲੱਗਦੀਆਂ ਨਾ, ਇਹ ਜ਼ਿਆਦਾ ਕਰਪਸ਼ਨ ਕਰਦੀਆਂ, ਕਿਉਂਕਿ ਸ਼ੱਕ ਨਹੀਂ ਕਰਦੀ ਯਾਰ ਕੁੜੀ ਹੈ।
ਆਮ ਲੋਕਾਂ ਦੀ ਤਾਂ ਧਾਰਨਾ ਹੈ ਕਿ ਮਹਿਲਾ SHO ਘੱਟ ਲੈਂਦੇ ਆ।
ਉਹ ਕੁੜੀ ਮੋਗੇ ਦੇ ਵਿੱਚ ਉਹ ਕੁੜੀ ਭਗੌੜੀ ਸੀਗੀ SHO Grewal, ਉਹ ਪੇਸ਼ ਹੋ ਗਈ ਨਾ ਕਿ ਬਈ ਯਾਰ ਇਹ ਗੱਲ ਤਾਂ ਨਾ ਕਰੋ ਯਾਰ, ਸਾਰਾ ਕੁਝ ਹੀ ਬਸ ਖਤਮ ਹੋਇਆ ਪਿਆ ਕੰਮ ਯਾਰ। ਕਰਪਸ਼ਨ ਮਹਿਕਮੇ 'ਚ ਬਹੁਤ ਬਹੁਤ ਕਰਪਸ਼ਨ ਹੈ, ਲੇਡੀਜ਼ ਵੀ ਬਹੁਤ ਕਰਪਸ਼ਨ ਕਰਦੀਆਂ ਆ। ਹੁਣ ਥੋੜੇ ਦਿਨ ਹੋ ਗਏ ਇੱਕ ਗੁਰਦਾਸਪੁਰੋਂ ਇੰਸਪੈਕਟਰ ਫੜ ਲਈ, ਇੰਨੇ ਵੀ ਉਹ ਤੇ ਬੰਦੇ ਤੇ ਸ਼ੱਕ ਕਰ ਜਾਂਦੇ ਵੀ ਹਾਂ ਕਰਪਸ਼ਨ ਕਰਦੇ, ਇਹਨਾਂ ਤੇ ਸ਼ੱਕ ਨਹੀਂ ਹੁੰਦਾ।
ਇਹ ਫਿਰ ਰੋਕਿਆ ਕਿਵੇਂ ਜਾ ਸਕਦਾ ਕਰਪਸ਼ਨ ਨੂੰ?
ਇਹ ਰੁਕਦਾ ਹੀ ਨਹੀਂ, ਧਾਰਨਾ ਬਣ ਗਈ ਇਹ।
ਫਿਰ ਕਰਪਸ਼ਨ ਮੁਕਤ ਪੰਜਾਬ ਕਿਵੇਂ ਬਣੇਗਾ ਜੇ ਰੋਕ ਹੀ ਨਹੀਂ ਸਕਦਾ ਤਾਂ?
ਇਹ ਡਿਊਟੀ ਦੇ ਨਾਲ ਬਾਈ ਜੀ, ਡਿਊਟੀ ਦੇ ਨਾਲ ਇਹ ਫਰਜ਼ ਸਮਝਦੇ ਆ ਵੀ ਅਸੀਂ ਡਿਊਟੀ ਕਰਕੇ ਆਏ ਤੇ ਪੈਸੇ ਵੀ ਲੈਣੇ ਆ। ਪਰ ਇੱਕ ਚੀਜ਼ ਹੈ, ਅੱਤਵਾਦ ਦੇ ਵਿੱਚ ਜਿੰਨੇ ਪੁਲਿਸ ਅਫਸਰਾਂ ਨੇ ਕਿਸੇ ਦੇ ਬੱਚੇ ਕਿ ਕੋਈ ਨਜਾਇਜ਼ ਮਾਰਿਆ ਜਾਂ ਉਹਨਾਂ ਦੇ ਬੱਚੇ ਬਾਈ ਲਾਲਾਂ ਸੁੱਟਦੇ ਆ, ਉਹਨਾਂ ਦੇ ਬੱਚੇ ਬਾਈ ਕੋਈ ਨਸ਼ੇੜੀ ਹੋ ਗਿਆ, ਕਿਸੇ ਨੇ ਆਪਦਾ ਪਿਓ ਮਾਰਤਾ, ਕੋਈ ਕੁਛ, ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਭੈਣ ਮਾਰਤੀ, ਸਭ ਕੁਝ ਇੱਥੇ ਹੀ ਹੈ। ਅੱਤਵਾਦ ਦੇ ਵਿੱਚ ਜਿਹੜੇ ਅਫਸਰ ਬੁੱਚੜ ਅਫਸਰ ਜਿਹਨਾਂ ਨੂੰ ਕਹਿੰਦੇ ਨਾ, ਜਿਨ੍ਹਾਂ ਨੇ ਚੱਕ ਚੱਕ ਕੇ ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਾਏ, ਉਹ ਅਫਸਰ ਅੱਜ ਬਹੁਤ ਬੁਰਾ ਹਾਲ ਆ ਉਹਨਾਂ ਦਾ, ਕਿਉਂਕਿ ਨਾ ਕਰਨੀ ਭਰਨੀ ਇੱਥੇ ਹੀ ਹੈ। ਹੁਣ ਅਸੀਂ ਮਹਿਕਮੇ 'ਚ ਸਰਵਿਸ ਕੀਤੀ ਹੈ, ਸਾਡੇ ਦੋਨੇ ਬੱਚੇ 6-6 6.5 6 ਫੁੱਟ ਹੈ, ਉਹ ਬੈਠੇ ਬਾਹਰ। ਵੀ ਜੇ ਮਾੜਾ ਕਰਾਂਗੇ ਤਾਂ ਮਾੜਾ ਤਾਂ ਹੋਊਗਾ। ਜੇ ਹੁਣ ਕਿਸੇ ਦਾ ਟੈਲੀਵਿਜ਼ਨ ਜਾਂ ਕਿਸੇ ਦਾ ਕਾਂਟੇ ਵਿਕਾ ਕੇ ਵੀ ਵੇਚ ਸਾਨੂੰ ਪੈਸੇ ਦੇ, ਨਹੀਂ ਤੇਰੇ ਘਰ ਵਾਲੇ ਤੇ ਪਰਚਾ ਦਰਜ ਕਰ ਦੇਣਾ, ਮੁੰਡੇ ਤੇ ਪਰਚਾ ਕਰਦੇ, ਫੇਰ ਤਾਂ ਬਾਈ ਇੱਥੇ ਹੀ ਆ ਕਰਨੀਆਂ ਭਰਨੀਆਂ। ਆਪਾਂ ਤਾਂ ਸੱਚੀਆਂ ਗੱਲਾਂ ਕਰਦੇ ਨੇ।
ਵੱਡੇ ਅਧਿਕਾਰੀ ਤੇ ਕਾਰਵਾਈ ਹੋਈ ਹੈ ਤੇ ਫਿਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਤੇ ਆਮ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ ਕਿ ਪੰਜਾਬ ਪੁਲਿਸ ਤਾਂ ਕਰਪਸ਼ਨ ਤੋਂ ਬਿਨਾਂ ਜਾਂ ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਕਰਦੀ।
ਦੇਖੋ ਜੀ, ਹੁਣ ਮੈਂ ਤਾਂ ਹੁਣ ਆਪਾਂ ਕਰਪਸ਼ਨ ਤੇ ਤਾਂ ਬੋਲੀ ਜਾਂਦੇ ਆ। ਆਹ ਤੁਹਾਨੂੰ ਮੈਂ ਕਲੀਅਰ ਹੀ ਕਰਤੀ ਵੀ ਨਹੀਂ ਚੱਲਦਾ ਕੰਮ, ਇਹਨਾਂ ਦੀ ਮਜਬੂਰੀ ਬਣੀ ਪਈ ਹੈ ਵੀ ਅਸੀਂ ਕਰਪਸ਼ਨ ਕਰਨੀ ਕਰਨੀ ਹੈ। ਆਹ ਜਿਹੜੀ ਇਹ ਸਿਸਟਮ ਹੈ ਨਾ ਜਿਹੜਾ, ਮੈਂ ਕਹਿੰਦਾ ਵੀ ਇਹਨਾਂ ਨੂੰ ਫੈਸਿਲਿਟੀ ਦਿਓ। ਹੁਣ ਵਰਦੀ ਹੈ, ਵਰਦੀ ਤਾਂ 1100 ਰੁਪਏ ਦਿੰਦੇ, ਬਣਾ ਲਓਗੇ ਵਰਦੀ 1100? 1100 ਤਾਂ ਕੱਪੜਾ ਨਹੀਂ ਆਉਂਦਾ, 750 800 ਤਾਂ ਸਵਾਈ ਹੈ, ਕਿੱਥੋਂ ਲਿਆਉਣਗੇ? ਚੰਗੀ ਵਰਦੀ ਪਾਉਣੀ ਹੈ, ਅਫਸਰ ਕਹਿੰਦੇ ਚੰਗੀ ਵਰਦੀ, ਚੰਗੀ ਪੈਟਰਨ ਮੁਤਾਬਕ ਵਰਦੀ ਪਾਓ, ਚੰਗੀਆਂ ਪੱਗਾਂ ਬੰਨੋ, ਤੇ ਉਹ ਫਿਰ ਕਿੱਥੋਂ ਆਉਣੇ ਬਾਈ ਜੀ? ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੀ ਵਰਦੀਆਂ ਬਣਨੀਆਂ। ਇਹ ਸਿਸਟਮ, ਇਹ ਸੱਚਾਈ ਹੈ, ਮੈਂ ਕੋਈ ਝੂਠ ਨਹੀਂ, ਇਹ ਬਿਲਕੁਲ ਸੱਚਾਈ ਹੈ।
ਆਪਾਂ ਤਰਨਤਾਰਨ ਜਿਮਨੀ ਚੋਣ ਦੀ ਗੱਲ ਕਰਦੇ ਹਾਂ, ਉਹ ਵੀ ਅਖਾੜਾ ਪੂਰਾ ਭਖਿਆ ਹੋਇਆ ਚੋਣ ਦਾ, ਫਿਰ ਕੀ ਲੱਗਦਾ ਕਿ ਕੌਣ ਬਾਜੀ ਮਾਰੂਗਾ?
ਦੇਖੋ ਜੀ, ਜਿਹਦੇ ਤੇ ਸਰਕਾਰਾਂ ਦੋ ਹੈ ਹੁਣ, ਇੱਕ ਤਾਂ ਹੈਗੀ ਸੈਂਟਰ ਦੀ ਸਰਕਾਰ, ਹੁਣ ਨਾਂ ਤਾਂ ਆਪਾਂ ਕੀ ਲੈਣਾ ਐਵੇਂ, ਕਿਉਂਕਿ ਭੇਡਾਂ ਫਿਰ ਬਾਹਰਲੀਆਂ ਆ ਜਾਂਦੀਆਂ ਵਿੱਚ, ਨਾਂ ਤਾਂ ਆਪਾਂ ਕੀ ਲੈਣਾ ਉਸ ਬੰਦੇ ਦਾ, ਉਸ ਬੰਦੇ ਦਾ ਅਸੀਂ ਨਾਮ ਹੀ ਨਹੀਂ, ਫੇਕ ਬੰਦੇ ਆ ਉਹ, ਅਸੀਂ ਨਾਮ ਹੀ ਨਹੀਂ ਲੈ ਸਕਦੇ ਉਹਨਾਂ ਦਾ। ਇੱਕ ਤਾਂ ਹੈਗੀ ਪੰਜਾਬ ਦੀ ਸਰਕਾਰ ਦਾ ਬੰਦਾ, ਇੱਕ ਹੈਗਾ ਸੈਂਟਰ ਦਾ ਬੰਦਾ, ਉਹ ਹੁਣ ਮੈਂ ਨਾਂ ਨਹੀਂ ਲੈਣਾ, ਤੇ ਜਿਹਦੇ ਤੇ ਬਾਈ ਸੈਂਟਰ ਦਾ ਹੱਥ ਆ ਨਾ ਉਹ ਜਿੱਤੂਗਾ। ਮੈਂ ਸਪੋਰਟ ਦੇਖੋ, ਸਾਡੀ ਭੈਣ ਜੀ ਹੈ ਤਰਨਤਾਰਨ ਤੋਂ ਖੜੀ, ਹਰਵਿੰਦਰ ਕੌਰ ਉਸ਼ਮਾ, ਜਿਹੜੀ ਕਿ ਇੱਕ ਦਲੇਰ ਤੇ ਮੈਂ ਕਹਿੰਦਾ ਸਾਊ ਸੁਭਾਅ ਦੀ ਲੜਕੀ ਆ ਉਹ। ਉਹਨੇ ਸਰਕਾਰ ਦੇ ਵਿੱਚ ਹੁੰਦੇ ਹੋਏ, ਸਰਕਾਰ ਮੌਜੂਦਾ ਸਰਕਾਰ ਦੇ ਵਿੱਚ, ਨਹੀਂ ਤਾਂ ਬਥੇਰੇ ਹੱਥ ਪੱਲੇ ਮਾਰ ਜਾਂਦੇ ਐਮਐਲਏ, ਉਹਨੇ ਮੌਜੂਦਾ ਸਰਕਾਰ ਹੁੰਦੀ ਹੋਏ ਵੀ ਇੱਕ ਐਮਐਲਏ ਨੂੰ 4 ਸਾਲ ਦੀ ਸਜ਼ਾ ਕਰਾਈ ਹੈ, ਉਹਨੂੰ ਸਲੂਟ ਹੈ। ਤੇ ਮੈਂ ਸਾਡੇ ਐਸਸੀ ਭਾਈਚਾਰੇ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਵੀ ਜਿੰਨੇ ਵੀ ਤਰਨਤਾਰਨ ਦੇ ਵਿੱਚ ਮੈਨੂੰ ਪਸੰਦ ਕਰਦੇ ਆ, ਕਈ ਪਸੰਦ ਕਰਦੇ ਵੀ ਨਹੀਂ, ਸੱਜਣ ਵੀ ਨਹੀਂ ਹੁੰਦੇ, ਸਾਰੇ ਮਿੱਤਰ ਵੀ ਨਹੀਂ ਹੁੰਦੇ, ਜਿਹੜੇ ਕਿ ਸਾਡੇ ਫਾਲੋਅਰ ਆ, ਸਾਨੂੰ ਪਸੰਦ ਕਰਦੇ ਆ, ਐਸਸੀ ਰਿਜ਼ਰਵ ਕੋਟੇ ਦੇ ਬੰਦੇ ਆ, ਉਹ ਬਾਈ ਉਹ ਕੁੜੀ ਨੂੰ ਹਰਵਿੰਦਰ ਕੌਰ ਜਿਹੜੀ ਹੈ ਉਸਮਾ, ਜਿਹੜੀ ਆਜ਼ਾਦ ਉਮੀਦਵਾਰ ਹੈ, ਬਾਲਮੀਕ ਸਮਾਜ ਤੋਂ ਆ ਸਾਡੇ, ਉਹਨੂੰ ਕਰ ਦਿਓ ਸਪੋਰਟ ਯਾਰ। ਮੈਂ ਤਾਂ ਸ਼ਰੇਆਮ ਕਹਿ ਕੇ ਮੈਨੂੰ ਕਿਹੜਾ ਡਰ ਹੈ ਕਿਸੇ ਤੋਂ, ਨਾ ਮੈਂ ਸਰਕਾਰ ਤੋਂ ਡਰਦਾ, ਨਾ ਮੈਂ ਕਿਸੇ ਹੋਰ ਜਿਹੜੀਆਂ ਆ ਲੋਂਗੜ ਧੂੰਬੜ ਜੇ ਤੁਰੇ ਫਿਰਦੇ, ਆਪਾਂ ਨੂੰ ਕੋਈ ਡਰ ਨਹੀਂ। ਪਰ ਰੌਲਾ ਇਹ ਆ ਵੀ ਆਪਾਂ ਸੱਚ ਤੇ ਗੱਲ ਕਰਨੀ ਹੈ, ਇਸੇ ਕਰਕੇ ਭੇਡਾਂ ਆਪਾਂ ਨੂੰ ਪਸੰਦ ਨਹੀਂ ਕਰਦੀਆਂ।